1 ਲੱਖ ਤੋਂ 10 ਲੱਖ ਤੱਕ ਦਾ ਲੋਨ ਜਾਂ ਹੁਣ ਜੋ ਇਹ ਅਪਡੇਟ ਹੋਇਆ 1 ਲੱਖ ਤੋਂ 20 ਲੱਖ ਤੱਕ ਦਾ ਲੋਨ ਭਾਰਤ ਸਰਕਾਰ ਦੁਆਰਾ ਮੋਦਰਾ ਸਕੀਮ ਤਹਿਤ ਜੋ ਦਿੱਤਾ ਜਾ ਰਿਹਾ ਹਰੇਕ ਕੰਮ ਵਾਸਤੇ ਛੋਟਾ ਤੋਂ ਛੋਟਾ ਕੰਮ ਜਿਹਨੇ ਸ਼ੁਰੂ ਕਰਨਾ ਉਹਦੇ ਵਾਸਤੇ 50000 ਤੱਕ ਦਾ ਤੇ ਜੀ ਨੇ ਕੋਈ ਆਪਣਾ بزنس ਥੋੜਾ ਬਹੁਤ ਚੱਲ ਰਿਹਾ স্মਲ ਸਕੇਲ ਤੇ ਚੱਲ ਰਿਹਾ ਤੇ ਉਹਨੂੰ ਅਪਡੇਟ ਕਰਨਾ ਹੈ ਉਹਦੇ ਵਾਸਤੇ ਇਹ ਲੋਨ 1 ਲੱਖ ਤੋਂ 20 ਲੱਖ ਤੱਕ ਪਹਿਲਾਂ ਜੋ 1 ਲੱਖ ਤੋਂ 10 ਲੱਖ ਤੱਕ ਸੀ ਉਹਦੇ ਬਾਰੇ ਕੱਲ ਭਾਗ ਪਹਿਲੇ 'ਚ ਆਪਾਂ ਨੇ ਵੀਡੀਓ ਬਣਾਈ ਸੀ ਪਰ ਉਹਦੇ 'ਚ ਮੈਂ ਆਪਦਾ ਨੰਬਰ ਵੀ ਦਿੱਤਾ ਸੀ ਕਾਫੀ ਲੋਕਾਂ ਦੇ ਫੋਨ ਆਏ ਉਹਦੇ ਵਿੱਚ ਕੁਝ ਮੁੰਡਿਆਂ ਮੁੰਡਿਆਂ ਨੇ ਕਿਹਾ ਕਿ ਸਾਡਾ ਜੋ ਲੋਨ ਆ ਸੀ ਅਪਲਾਈ ਕੀਤਾ ਸੀ ਤੇ ਬੈਂਕ ਨੇ ਰਿਜੈਕਟ ਕਰਤਾ ਤੇ ਜਾਂ ਕੁਝ ਨੇ ਕਿਹਾ ਵੀ ਇਹ ਲੋਨ ਆ ਕਿਵੇਂ ਅਪਲਾਈ ਹੂ ਜਾਂ ਕੁਝ ਨੇ ਕਿਹਾ ਵੀ ਇਹ ਹੁੰਦਾ ਵੀ ਅੱਜ ਨਹੀਂ ਹੁੰਦਾ ਇਸ ਬਾਰੇ ਅੱਜ ਡਿਟੇਲ ਚ ਗੱਲ ਕਰਾਂਗੇ ਸਿਰਫ ਡੈਰੀ ਲੋਨ ਨਾਲ ਰਿਲੇਟਡ ਤੇ ਇਹ ਲੋਨ ਦੀ ਸ਼ੁਰੂਆਤ ਤੁਸੀਂ ਕਿਵੇਂ ਕਰਨੀ ਆ ਸਭ ਤੋਂ ਪਹਿਲਾਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਜੋ ਡੈਰੀ ਡਿਪਾਰਟਮੈਂਟ ਦਾ ਦਫ਼ਤਰ ਬਣਿਆ ਹੋਇਆ ਤੁਸੀਂ ਉੱਥੇ ਜਾਣਾ ਹੈ ਉੱਥੇ ਉਹਨਾਂ ਨੂੰ ਤੁਸੀਂ ਦੱਸਣਾ ਹੈ ਕਿ ਮੈਂ 15 ਦਿਨਾਂ ਦੀਆਂ ਕਲਾਸਾਂ ਲਾਉਣਾ ਚਾਹਣਾ ਹੈ ਡੈਰੀ ਦਾ ਕੰਮ ਸ਼ੁਰੂ ਕਰਨ ਵਾਸਤੇ ਡੈਰੀ ਫਾਰਮ ਸ਼ੁਰੂ ਕਰਨ ਵਾਸਤੇ ਜਾਂ ਮੇਰੇ ਕੋਲ ਡੈਰੀ ਫਾਰਮ ਦਾ ਕੰਮ ਹੈਗਾ ਇੱਕ ਮਾਝਾ ਦੋ ਮੱਝਾਂ ਨੇ ਜਾਂ ਇੱਕ ਗਾਂ ਜਾਂ ਇੱਕ ਮੱਝ ਹੈ ਤੇ ਉਹਨੂੰ ਮੈਂ ਵਧਾਉਣਾ ਚਾਹਾਂ। ਦੋ ਤਰ੍ਹਾਂ ਦੀਆਂ ਕਲਾਸਾਂ ਉੱਥੇ ਪੰਜਾਬ ਸਰਕਾਰ ਦੁਆਰਾ ਲੱਗਦੀਆਂ ਨੇ 15 ਦਿਨ ਦੀ ਕਲਾਸ ਲੱਗਦੀ ਆ ਇੱਕ 45 ਦਿਨ ਦੀ ਕਲਾਸ ਲੱਗਦੀ ਆ ਜਿਸ 'ਚ AI ਵਗੈਰਾ ਵੀ ਸਿਖਾਈ ਜਾਂਦੀ ਹੈ। ਉਹ ਵੀ ਤੁਸੀਂ ਲਗਾ ਸਕਦੇ ਹੋ। ਉਹ ਕਰਨ ਉਪਰੰਤ ਤੁਹਾਨੂੰ ਉਹਨਾਂ ਵੱਲੋਂ ਉਹ ਵੀ ਦਿੱਤਾ ਜਾਊ AI ਕਰਨੀ ਸਿਖਾਈ ਜਾਊ। ਪਸ਼ੂ ਨੂੰ ਚੈੱਕ ਕਰਨਾ ਸਿਖਾਇਆ ਜਾਊ 45 ਦਿਨਾਂ ਦੇ ਅੰਦਰ ਉਹਦੀ ਫੀਸ ਥੋੜੀ ਜਿਹੀ ਹੁੰਦੀ ਐ ਮੈਨੂੰ ਲੱਗਦਾ 5000 ਰੁਪਏ ਫੀਸ ਐ ਤੇ ਜਿਹੜਾ ਇਹ 15 ਦਿਨ ਦਾ ਕੋਰਸ ਆ ਇਹਦੀ ਫੀਸ ਸਿਰਫ 1000 ਰੁਪਏ ਐ ਇਹ 15 ਦਿਨ ਦਾ ਕੋਰਸ ਕਰਨ ਉਪਰੰਤ ਤੁਸੀਂ ਡੈਰੀ ਡਿਪਾਰਟਮੈਂਟ ਦੇ ਕਰਮਚਾਰੀਆਂ ਨਾਲ ਹੀ ਗੱਲ ਕਰਨੀ ਐ ਕਿ ਸਾਡੀ ਲੋਨ ਦੀ ਫਾਈਲ ਬਣਾਈ ਜਾਵੇ ਜੀ ਜਿਸ ਤੇ 25% ਸਬਸਿਡੀ ਐ ਤੇ 1 ਲੱਖ ਤੋਂ 20 ਲੱਖ ਤੱਕ ਦਾ ਜੋ ਲੋਨ ਹੈਗਾ ਜਿਹਦੇ ਵਿੱਚ ਕੋਈ ਗਰੰਟੀ ਜਾਂ ਉਹਦੀ ਕੋਈ ਲੋੜ ਨਹੀਂ ਹੈ ਉਹ ਤੁਹਾਡਾ ਲੋਨ ਦੋ ਫਾਰਮ ਲੱਗਦੇ ਨੇ ਉਹਦੇ ਨਾਲ ਤੁਹਾਡੀ ਬੈਂਕ ਡਿਟੇਲ ਲੱਗੂਗੀ ਤੇ ਆਧਾਰ ਕਾਰ ਪੈਨ ਕਾਰਡ ਦੋ ਫੋਟੋ ਆ ਇਹ ਚੀਜ਼ਾਂ ਲੱਗਣੀਆਂ ਨੇ ਉਹ ਫਾਈਲ ਤੁਹਾਡੀ ਜਾਊ ਤੁਹਾਡੇ ਹੀ ਬੈਂਕ 'ਚ ਜਿਸ ਬੈਂਕ ਤੋਂ ਤੁਸੀਂ ਕਰਵਾਉਣਾ ਹੈ ਪਰ SBI ਬੈਂਕ ਮੇਰੇ ਖਿਆਲ ਚ ਥੋੜਾ ਜਿਆਦਾ ਉਹਨਾਂ ਦਾ ਅਪਡੇਸ਼ਨ ਰਹਿੰਦੀ ਆ ਉਹਨਾਂ ਕੋਲੇ ਉਸ ਤੋਂ ਪ੍ਰੰਤ ਜਦੋਂ ਬੈਂਕ 'ਚ ਤੁਹਾਡੀ ਫਾਈਲ ਚਲੀ ਗਈ ਤੁਸੀਂ ਮੈਨੇਜਰ ਸਾਹਿਬ ਕੋਲ ਜਾਣਾ ਹਫਤੇ 'ਚ ਤੁਹਾਡੀ ਫਾਈਲ ਬੈਂਕ 'ਚ ਚਲੀ ਜਾਂਦੀ ਆ ਬੈਂਕ ਦੇ ਮੈਨੇਜਰ ਨੂੰ ਮਿਲਣਾ ਤੁਸੀਂ ਨੇ ਉਹਨਾਂ ਨੂੰ ਦੱਸਣਾ ਕਿ ਮੇਰੇ ਲਵੇ ਇੱਕ ਪਸ਼ੂ ਆ ਦੋ ਪਸ਼ੂ ਨੇ ਤੇ ਮੈਂ ਪਸ਼ੂ ਵਧਾਉਣਾ ਚਾਹਣਾ ਪਹਿਲਾਂ ਇੱਕ ਪਸ਼ੂ ਮਾਗਰ 70000 ਰੁਪਏ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ 20 ਅਪ੍ਰੈਲ 2025 ਤੋਂ ਇਹ ਵਧਾ ਕੇ ਸਰਕਾਰ ਵੱਲੋਂ 70000 ਤੋਂ 90000 ਰੁਪਇਆ ਪ੍ਰਤੀ ਪਸ਼ੂ ਪਿੱਛੇ ਕਰ ਦਿੱਤਾ ਗਿਆ ਚਾਹੇ ਤੁਹਾਡਾ ਇੰਸ਼ੋਰੈਂਸ ਹੈ ਫਿਰ ਵੀ ਤੁਹਾਨੂੰ 90000 ਮਿਲਣ ਹੈ ਚਾਹੇ ਤੁਸੀਂ ਲੋਨ ਕਰਾਉਣਾ ਹੈ ਪ੍ਰਤੀ ਪਸ਼ੂ ਤੁਹਾਨੂੰ 90000 ਰੁਪਇਆ ਸਰਕਾਰ ਨੇ ਦੇਣਾ ਹੈ ਸਪੋਜ ਕਰੋ ਤੁਸੀਂ 10 ਪਸ਼ੂਆਂ ਦਾ ਲੋਨ ਕਰਵਾ ਰਹੇ ਹੋ ਤਾਂ 9 ਲੱਖ ਦਾ ਲੋਨ ਹੋ ਗਿਆ ਉਦੋਂ 4.5 ਲੱਖ ਦਾ ਲੋਨ ਤੁਹਾਨੂੰ ਹੁਣ ਦਿੱਤਾ ਜਾਊ ਤੇ 4.5 ਲੱਖ ਦਾ ਲੋਨ ਦਿੱਤਾ ਜਾਊਗਾ ਤੁਹਾਨੂੰ 6 ਮਹੀਨੇ ਬਾਅਦ ਦੂਜੀ ਕਿਸ਼ਕ ਵਿੱਚ ਮੈਨੇਜਰ ਸਾਹਿਬ ਨਾਲ ਤੁਸੀਂ ਨੇ ਗੱਲ ਕਰਨੀਆਂ ਮੈਨੇਜਰ ਸਾਹਿਬ ਨੇ ਦੋ ਚੀਜ਼ਾਂ ਤੁਹਾਡੀਆਂ ਦੇਖਣੀਆਂ ਨੇ ਪਹਿਲੇ ਤੁਹਾਡਾ ਸੇਵਲ ਸਕੋਰ ਸਿਬਲ ਸਕੋਰ ਤੁਹਾਡਾ 6.5 ਤੋਂ ਲੈ ਕੇ 700 ਤੱਕ ਘੱਟੋ-ਘੱਟ ਹੋਣਾ ਚਾਹੀਦਾ ਦੂਸਰਾ ਤੁਹਾਡੇ ਵੱਲੋਂ ਕੋਈ ਵੀ ਹੋਰ ਲੋਨ ਜਿਵੇਂ ਕਿ 3 ਲੱਖ ਵਾਲੀ ਲਿਮਟ ਚੱਲਦੀ ਹੈ ਉਹਦਾ ਇੰਟਰਸਟ ਆਉਂਦਾ ਹੈ 7% ਚੋਂ ਕੋਸ਼ਾਪਨ ਨੂੰ ਮਾਫੀ ਮਿਲਦੀ ਹੈ ਉਹ ਜਨਨ ਕਿ ਗਵਰਨਮੈਂਟ ਵੱਲੋਂ ਸਬਸਿਡੀ ਆ ਗਈ ਉਹ ਸਬਸਿਡੀ ਤੁਸੀਂ ਲੈ ਰਹੇ ਹੋ ਆਲਰੇਡੀ ਜਾਂ ਜੇ ਤੁਹਾਡਾ ਕੋਈ ਹੋਰ ਛੋਟਾ-ਮੋਟਾ ਲੋਨ ਚੱਲਦਾ ਤੇ ਤੁਸੀਂ ਉਹਦੀ ਸਬਸਿਡੀ ਲੈ ਰਹੇ ਹੋ ਤਾ ਤੁਹਾਡਾ ਪਹਿਲਾਂ ਹੀ ਕੋਈ ਸਬਸਿਡੀ ਵਾਲਾ ਲੋਨ ਚੱਲ ਰਿਹਾ ਤਾਂ ਤੁਸੀਂ ਉਹ ਨੀ ਲੋਨ ਲੈਣ ਦੇ ਐਲੀਜੀਬਲ ਨਹੀਂ ਹੋਵੋਗੇ ਤੇ ਇਹ ਦੋ ਚੀਜ਼ਾਂ ਜੇ ਤੁਹਾਡੇ ਕੋਲ ਹੈਗੀਆਂ ਨੇ ਤੁਹਾਡਾ ਸਿਵਲ ਓਕੇ ਆ ਤੇ ਬਾਕੀ ਸਿਵਲ ਓਕੇ ਆ ਤੇ ਬਾਕੀ ਤੁਹਾਡਾ ਜਿਹੜਾ ਹੈਗਾ ਹੋਰ ਲੋਨ ਦੀ ਸਬਸਿਡੀ ਵਾਲਾ ਨਹੀਂ ਲਿਆ ਹੋਇਆ ਤਾਂ ਤੁਸੀਂ ਇਹ ਲੋਨ ਹੈ ਜਿਹੜਾ ਤੁਹਾਡਾ 100% ਸ਼ੋਰ ਹੋਊਗਾ ਇਹ ਨਹੀਂ ਹੋ ਸਕਦਾ ਕਿ ਤੁਹਾਡਾ ਇਹ ਲੋਨ ਨਹੀਂ ਹੁੰਦਾ ਮੈਨੇਜਰ ਸਾਹਿਬ ਕੋਲ ਹੁਣ ਚੈੱਕ ਕਰਨ ਯੋਗ ਗੱਲਾਂ ਹੋਣਗੀਆਂ ਇੰਚ ਸਿਵਲ ਸਕੋਰ ਚੈੱਕ ਕਰਨਾ ਉਹਨਾਂ ਨੇ ਦੂਸਰਾ ਉਹਨਾਂ ਨੇ ਤੁਹਾਡੇ ਘਰ ਆ ਕੇ ਇੱਕ ਫੋਟੋ ਲੈਣੀ ਆ ਤੀਸਰਾ ਉਹਨਾਂ ਨੇ ਕੰਮ ਕਰਨਾ ਹੈ ਤੁਹਾਡੇ ਤੋਂ ਪ੍ਰੋਜੈਕਟ ਫਾਈਲ ਲੈਣੀ ਆ ਉਹ ਤੁਸੀਂ ਕਿਸੇ ਸੀਏ ਤੋਂ ਵਕੀਲ ਤੋਂ ਬਣਵਾ ਕੇ ਉਹਨਾਂ ਨੂੰ ਦੇ ਦੋਗੇ 11500 ਉਹ ਬਣਾ ਦੂ ਕਿ ਤੁਹਾਡੇ ਲਵੇ ਇੱਕ ਪਸ਼ੂ ਆ ਜਾਂ ਦੋ ਪਸ਼ੂ ਨੇ ਤੇ ਇਸ ਤੋਂ ਬਾਅਦ ਤੁਸੀਂ ਇਹ 10 ਪਸ਼ੂ ਫਰੀਦ ਨੇ 5 ਪਸ਼ੂ ਫਰੀਦ ਨੇ ਨੇ ਇਹ ਉਹ ਇੰਨਾ ਦੁੱਧ ਦੇਣਗੇ ਸਾਲ ਦਾ ਦੁੱਧ ਉਹਨਾਂ ਦਾ ਇੰਨਾ ਹੋ ਖਰਚ ਇੰਨਾ ਹੋ ਪ੍ਰੋਫਿਟ ਇੰਨਾ ਹੋ ਲੋਨ ਦੇ ਪੈਸੇ ਕਿੰਨੇ ਭਰੋਗੇ ਇੰਨੇ ਸਾਲ ਤੁਹਾਡਾ ਲੋਨ ਪੂਰਾ ਹੋ ਉਹਦੀ ਡਿਟੇਲ ਤੁਹਾਨੂੰ 2 ਦਿਨ ਚ ਕੀਨੇ ਬਣਾ ਕੇ ਦੇ ਦੇਣੀ ਹੈ ਉਹ ਫਾਈਲ ਤੁਸੀਂ ਉਹਦੇ ਨਾਲ ਲਾ ਦੇਣੀ ਉਸ ਤੋਂ ਬਾਅਦ ਤੁਹਾਡਾ ਜਿਹੜਾ ਇਹ ਹੈਗੀ ਆ ਫਾਈਲ ਉਹਨੂੰ ਉਹ ਜਾਊਗੀ ਮੇਨ ਆਫਿਸ ਮੇਨ ਆਫੀਸਰ ਜਿਹੜਾ ਹੁੰਦਾਗਾ ਤੁਹਾਡਾ ਡਿਸਟ੍ਰਿਕਟ ਲੈਵਲ ਤੇ ਆਫਿਸ ਹੁੰਗਾ ਉਥੇ ਤੁਸੀਂ ਨੇ ਆਪਣਾ ਕੋਈ ਵੀ ਜੇ ਦੋਸਤ ਜੀਤੋ ਤੁਸੀਂ ਨੇ ਮੱਝਾ ਲੈਣੀਆਂ ਨੇ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਜੇ ਜੀਤੋ ਮੱਝਾ ਲੈਣੀਆਂ ਨੇ ਉਹ ਤੁਸੀਂ ਲੈ ਕੇ ਜਾਉਂਗੇ ਨਾਲ ਲੈ ਕੇ ਜਾਉਂਗੇ ਉਹਦਾ ਆਧਾਰ ਕਾਰਡ ਪੈਨ ਕਾਰਡ ਦੋ ਫੋਟੋਆਂ ਇੱਕ ਬੈਂਕ ਡਿਟੇਲ ਉਹਦੀ ਉਹ ਚਾਰੇ ਚੀਜ਼ਾਂ ਦੀ ਫੋਟੋਗ੍ਰਾਫੀ ਉਹਨਾਂ ਨੂੰ ਦਵਾਂਗੇ ਤੇ 2 ਘੰਟੇ ਦੇ ਅੰਦਰ ਤੁਹਾਡੀ ਜਿਹੜੀ ਪੇਮੈਂਟ ਆ ਜਿਵੇਂ ਸਪੂਤਪੁਰੋਂ ਵੀ 10 ਲੱਖ ਦਾ ਤੁਹਾਡਾ ਲੋਨ ਆ ਤਾਂ 5 ਲੱਖ ਰੁਪਈਆ ਤੁਹਾਡੇ ਉਹਦੇ ਖਾਤੇ 'ਚ ਤੁਹਾਡੇ ਦੂਸਰੇ ਖਾਤੇ 'ਚ ਜਿੱਥੋਂ ਤੁਸੀਂ ਮੱਝਾਂ ਲੈ ਰਹੇ ਹੋ ਉਹਦੇ ਖਾਤੇ 'ਚ 2 ਘੰਟਿਆਂ ਦੇ ਅੰਦਰ 5 ਲੱਖ ਰੁਪਈਆ ਆ ਜਾਣਾ ਤੁਸੀਂ ਆਪਣੇ ਪਸ਼ੂ ਲੈਣੇ ਨੇ ਤੇ ਉਸ ਤੋਂ 6 ਮਹੀਨੇ ਬਾਅਦ 6 ਮਹੀਨੇ ਬਾਅਦ ਨਹੀਂ ਉਸ ਤੋਂ ਪਰ ਜੇ ਤੁਸੀਂ ਲੋਨ ਲੈ ਲਿਆ ਤਾਂ ਤੁਸੀਂ ਪਹਿਲਾਂ ਆਪਣੇ ਡੈਰੀ ਡਿਪਾਰਟਮੈਂਟ ਨੂੰ ਦੱਸਣਾ ਮੈਂ ਲੋਨ ਲੈ ਲਿਆ ਮੇਰੀ ਸਬਸਿਡੀ ਅਪਲਾਈ ਕੀਤੀ ਜਾਵੇ ਉਹ ਤੁਹਾਡੀ ਸਬਸਿਡੀ ਅਪਲਾਈ ਕਰ ਦੇਣਗੇ ਉਸ ਤੋਂ 6 ਮਹੀਨੇ ਬਾਅਦ ਤੁਹਾਡੀ ਦੂਸਰੀ ਕਿਸ਼ਤ ਆਉਗੀ 6 ਮਹੀਨੇ ਬਾਅਦ ਤੁਸੀਂ ਬੈਂਕ 'ਚ ਜਾਣਾ ਮੈਨੇਜਰ ਸਾਹਿਬ ਕੋਲ ਨੂੰ ਦੱਸਣਾ ਕਿ 6 ਮਹੀਨੇ ਪੂਰੇ ਹੋ ਗਏ ਜੀ ਤੇ ਮੇਰੀ ਦੂਸਰੀ ਕਿਸ਼ਤ ਮੈਨੂੰ ਦਿੱਤੀ ਜਾਵੇ ਉਹ ਤੁਹਾਨੂੰ ਬਸ ਉੱਥੇ ਜਾਣ ਦੀ ਲੋੜ ਨਹੀਂ ਪੈਣੀ ਉਹ ਤੁਹਾਡੀ ਫਾਈਲ ਦੁਬਾਰਾ ਉੱਥੇ ਭੇਜਣਗੇ ਤੇ ਤੁਹਾਡੇ ਜਿੱਦੋਂ ਸੀ ਮੱਝਾਂ ਲੈਣੀਆਂ ਉਹਨਾਂ ਨੂੰ ਲੈ ਕੇ ਜਾਵਾਂਗੇ ਬੰਦੇ ਨੂੰ ਉਸੇ ਨੂੰ ਲੈ ਜਾਓ ਜਾਂ ਹੋਰ ਨੂੰ ਲੈ ਜਾਓ ਜਿੱਦੋਂ ਤੁਸੀਂ ਲੈਣੀਆਂ ਨੇ ਤੇ ਉਹਦੇ ਖਾਤੇ 'ਚ 5 ਲੱਖ ਰੁਪਇਆ ਦੁਬਾਰੇ ਪੈ ਗੂ ਤੇ ਇਹਦੀਆਂ ਜਿਹੜੀਆਂ ਹੈਗੀਆਂ ਨੇ 7 ਸਾਲ ਦੀਆਂ ਆਸਾਨ ਕਿਸ਼ਤਾਂ ਹੋਣਗੀਆਂ ਜੇ ਤੁਸੀਂ ਸਹੀ ਲੋਨ ਨੂੰ ਭਰਦੇ ਹੋ ਉਸ ਨੂੰ ਸਹੀ ਸਬਸਿਡੀ ਮਿਲੂ ਇਸ ਤੋਂ ਬਾਅਦ ਤੁਸੀਂ 50 ਲੱਖ ਦਾ ਕਰੋੜ ਦਾ ਪ੍ਰੋਜੈਕਟ ਵੀ ਕੋਈ ਲਾਉਣਾ ਵੱਡੇ ਤੋਂ ਵੱਡਾ 2 ਕਰੋੜ ਦਾ ਪ੍ਰੋਜੈਕਟ ਵੀ ਲਾਉਣਾ ਉਹ ਜਦੋਂ ਗਵਰਨਮੈਂਟ ਤੋਂ ਤੁਹਾਡੇ ਤੇ ਟਰਸਟ ਬਣ ਗਿਆ ਤਾਂ ਤੁਹਾਨੂੰ ਗਵਰਨਮੈਂਟ ਵੱਡੇ ਤੋਂ ਵੱਡਾ ਲੋਨ ਵੀ ਦੇਊਗੀ ਤੇ ਤੁਹਾਡੀ ਹੋਰ ਵੀ ਕਈ ਚੀਜ਼ਾਂ ਤੁਹਾਨੂੰ ਸਬਸਿਡੀਆਂ ਮਿਲਣ ਯੋਗ ਹੋਣਗੀਆਂ ਜਿਵੇਂ ਧਾਰਾ ਵਾਲੀ ਮਸ਼ੀਨ ਲੈਣੇ ਆਂ ਪਾਂ ਧਾਰਾ ਵਾਲੀ ਮਸ਼ੀਨ ਵਧੀਆ ਕੰਪਨੀ ਦੀ ਲੈਣੇ ਆਂ ਤਾਂ ਉਹਦੇ ਵਿੱਚ ਵੀ 20% ਸਬਸਿਡੀ ਹੈ ਹੋਰ ਵੀ ਬਹੁਤ ਸਾਰੇ ਡੈਰੀ ਦੇ ਹੈਗੇ ਨੇ ਆਪਣਾ ਸਵਾਨ ਜੀ ਤੇ ਬਹੁਤ ਸਬਸਿਡੀਆਂ ਹੈਗੀਆਂ ਨੇ ਤੇ ਉਹਦੇ ਬਾਰੇ ਤੁਸੀਂ ਡੈਰੀ ਡਿਪਾਰਟਮੈਂਟ ਦੀ ਜਿਹੜੀ ਸਾਈਟ ਹੈ ਉਹ ਤੇ ਜਾ ਕੇ ਤੁਸੀਂ ਇਹਦੇ ਬਾਰੇ ਡਿਟੇਲ ਚ ਪਤਾ ਕਰ ਸਕਦੇ ਹੋ ਧੰਨਵਾਦ